ਭਾਜੀ, ਪ੍ਰਸ਼ਾਸਨ ਤੇ ਅੱਜ ਤੇ ਆ ਸਰਕਾਰੀ ਛੁੱਟੀ, ਹੋਲਾ ਮਹੱਲੇ ਦਾ ਕਰਕੇ ਸਰਕਾਰੀ ਛੁੱਟੀ ਆ ਤੇ ਪ੍ਰਸ਼ਾਸਨ ਤੋਂ ਪਤਾ ਨਹੀਂ ਅੱਜ ਕਿੱਥੇ ਛੁੱਟੀ ਵਾਲੇ ਦਿਨ ਟਾਈਮ ਲੱਗ ਗਿਆ, ਕੀ ਧੱਕਾ ਕਰਨ ਦੇ।
ਚੱਲ ਰਿਹਾ ਸੀਗਾ ਵੀ ਅਸੀਂ ਕਬਜ਼ਾ ਕਰਨਾ ਇਹ ਥਾਂ ਤੇ ਪੰਚਾਇਤ ਦਾ, ਆਪਣੇ ਬੰਦੇ ਨੂੰ ਕਰਾਉਣ ਦੇ ਹੈਗੇ ਕੁਝ। ਫਿਰ ਉਸ ਚੀਜ਼ ਨੂੰ ਇਹਨਾਂ ਨੇ ਇੰਨਾ ਜ਼ਿਆਦਾ ਕਰਤਾ ਕਿ ਪਿੱਛੋਂ ਆਉਂਦੇ ਇੰਨਾ ਪ੍ਰੈਸ਼ਰ ਸਾਡੇ ਉੱਤੇ ਆ ਕਿ ਅੱਜ ਪੁਲਿਸ ਨਾਲ ਸਾਡੀ ਫੋਰਸ ਲੈ ਗਏ ਤੇ ਨਾਲ BDO ਸਾਹਿਬ ਆਏ ਆ। ਹੈ ਵੀ ਛੁੱਟੀ ਅੱਜ ਵੀ ਅੱਜ ਸ਼ਨੀਵਾਰ ਤੇ ਵੈਸੇ ਛੁੱਟੀ ਬਲਾਕ 'ਚ ਹੁੰਦੀ ਆ। ਆਣ ਕੇ ਤੇ ਉਹ 1-1.5 ਘੰਟਾ ਹੋ ਗਿਆ ਤੇ ਖੜ੍ਹਿਆਂ ਨੂੰ, ਤੇ ਨਾਲ JCB ਮਸ਼ੀਨਾਂ ਤੇ ਟਰਾਲੀਆਂ ਦੇ ਜਿਹੜੇ ਕਹਿ ਰਹੇ ਵੇਟ ਕਰ ਰਹੇ ਸੀਗੇ ਵੀ ਆ ਕੇ ਤੇ ਅਸੀਂ ਸਾਰਾ ਕੰਧਾਂ ਵਗੈਰਾ ਸਾਰੀਆਂ ਢਾਉਣੀਆਂ।
ਵੀਰ ਜੀ, ਉਹ ਸ਼ਾਮਲਾਟ ਜਗ੍ਹਾ, ਉਹਨਾਂ ਨੇ ਕਾਫੀ ਸਾਲ ਤੋਂ ਉੱਥੇ ਕਬਜ਼ਾ ਕੀਤਾ ਹੋਇਆ।
ਕੀ ਨਾਮ ਭਾਈ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਭਾਜੀ, ਮੇਰਾ ਨਾਮ ਮਨਜੀਤ ਸਿੰਘ, ਸਨ ਆਫ ਸਰਦਾਰ ਹੀਰਾ ਸਿੰਘ, ਪਿੰਡ ਵੈਰੋਵਾਲ ਬਾਵਿਆਂ।
ਕੀ ਇਹ ਮਾਮਲਾ ਸਾਰਾ ਜਗ੍ਹਾ ਦਾ ਜਿਹੜਾ ਅੱਜ ਵੱਡੀ ਗਿਣਤੀ ਪ੍ਰਸ਼ਾਸਨ ਆਇਆ ਹੈ?
ਇਹ ਭਾਜੀ, ਪ੍ਰਸ਼ਾਸਨ ਤੇ ਅੱਜ ਤੇ ਆ ਸਰਕਾਰੀ ਛੁੱਟੀ, ਹੋਲਾ ਮਹੱਲੇ ਦਾ ਕਰਕੇ ਸਰਕਾਰੀ ਛੁੱਟੀ ਆ ਤੇ ਪ੍ਰਸ਼ਾਸਨ ਤੋਂ ਪਤਾ ਨਹੀਂ ਅੱਜ ਕਿੱਥੇ ਛੁੱਟੀ ਵਾਲੇ ਦਿਨ ਟਾਈਮ ਲੱਗ ਗਿਆ, ਕੀ ਧੱਕਾ ਕਰਨ ਦੇ। ਇਹ ਥਾਂ ਦਾ ਪਿਛਲੇ 50 ਸਾਲਾਂ ਤੋਂ ਸਾਡੇ ਤੋਂ ਕਬਜ਼ਾ ਵਾ, ਲਗਭਗ 14 ਤੋਂ 15 ਮਰਲੇ ਆ। ਸਾਡੇ ਕੋਲ ਇਹਦੇ ਥਾਂ ਦੇ ਕਾਗਜ਼ ਵੀ ਹੈਗੇ, ਸਟਾਂਪ ਵੀ ਹੈਗੇ ਆ। ਉਹ ਤੁਹਾਡੇ ਸਾਹਮਣੇ ਵੇਖੋ ਪੁਰਾਣੀ ਕੰਧ ਹੋਈ। ਆਹ ਕੰਧ ਨੂੰ ਮਾੜਾ ਜਿਹਾ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਹ ਕੰਧ ਵੇਖੋ, ਆਹ ਕੰਧ ਸਾਰੀ ਪੁਰਾਣੀ ਆ, ਜੋ ਕਿ ਜਿਹੜੀ ਰੂੜੀ ਲੱਗੀ ਆ ਨਾ, ਇਹ ਰੂੜੀ ਤਾਜ਼ੀ ਨਹੀਂ ਆ। ਪਹਿਲਾਂ ਸਾਡੇ ਦਾਦਾ ਜੀ ਇੱਥੇ ਰੂੜੀ ਸੁੱਟਦੇ ਰਹੇ ਆ, ਉਦੋਂ ਬਾਅਦ ਆਹ ਰੂੜੀ ਇੱਥੇ ਅਸੀਂ ਸਾਡੇ ਫਾਦਰ ਸੁੱਟਦੇ ਰਹੇ ਆ, ਉਦੋਂ ਬਾਅਦ ਆਹ ਰੂੜੀ ਇੱਥੇ ਅਸੀਂ ਸੁੱਟਦੇ ਰਹੇ ਆ। ਇਹ ਉਹਨਾਂ ਨਵੀਂ ਪੰਚਾਇਤ ਬਣੀ ਆ, ਸਰਪੰਚ ਦੀ ਆ ਜਗਦੀਪ ਕੌਰ। ਉਹ ਵੋਟਾਂ ਦਾ ਮਸਲਾ ਵਾ ਸਾਰਾ, ਹੋਰ ਕੋਈ ਗੱਲ ਨਹੀਂ ਕਿ ਪਹਿਲਾਂ ਇੱਥੇ ਕਿੰਨੀਆਂ ਪੰਚਾਇਤਾਂ ਆ ਗਈਆਂ, ਇਹੋ ਜਿਹਾ ਕੋਈ ਗੱਲ ਨਹੀਂ ਆ। ਇਹ ਵੋਟਾਂ ਦਾ ਮਸਲਾ ਵਾ, ਵੋਟਾਂ ਪਾਉਣ ਦੇ ਵਿੱਚ ਵੀ ਅਸੀਂ ਵੋਟਾਂ ਨਹੀਂ ਪਾਈਆਂ ਤੇ ਆਹ ਸਾਨੂੰ ਉਹਦਾ ਭੁਗਤਾਨ ਕਰਨਾ ਪੈਂਦਾ ਵੀ ਧੱਕੇ ਨਾ ਇਹ ਵੀ ਵੋਟਾਂ ਪਾਈਏ। ਇਹ ਆਮ ਆਦਮੀ ਸਰਪੰਚ ਨਹੀਂ, ਆਮ ਆਦਮੀ ਪਾਰਟੀ ਦੀ ਸਰਪੰਚ ਨਹੀਂ ਜਗਦੀਪ ਕੌਰ।
ਇਹ ਜਗ੍ਹਾ ਤੁਸੀਂ ਕਿਸੇ ਤੋਂ ਖਰੀਦੀ ਹੈ ਜੀ?
ਹਾਂਜੀ ਹਾਂਜੀ, ਜਿਹਦੀ ਖਰੀਦੀ ਉਹਦੇ ਕੋਲ ਸਾਡੇ ਕੋਲ ਡਾਕੂਮੈਂਟ ਪਏ ਆ ਸਾਰੇ ਬਕਾਇਦਾ, ਅਸੀਂ ਵਿਖਾਵਾਂਗੇ। ਸਾਡੇ ਕੋਲ ਇਹਦਾ ਸਟੇ ਵੀ ਹੈਗਾ, ਮਾਨਯੋਗ ਅਦਾਲਤ ਵੱਲੋਂ ਸਾਡੇ ਕੋਲ ਸਟੇ ਆ ਇਹਦਾ, ਤੇ ਸਟੇ ਵੇਖ ਨਹੀਂ ਰਹੇ BDO ਸਾਹਿਬ।
ਸਟੇਅ ਦੀ ਉਲੰਘਣਾ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਸਟੇ ਦੀਆਂ ਸ਼ਰੇਆਮ ਧੱਕੀਆਂ ਡਾਈਆਂ ਜਾ ਰਹੀਆਂ। ਕੋਈ ਪ੍ਰਸ਼ਾਸਨ ਨਹੀਂ, ਅੱਜ ਛੁੱਟੀ ਆ। ਵੇਖੋ ਤੁਸੀਂ, ਹੋਲਾ ਮਹੱਲਾ ਗੁਰੂ ਸਾਹਿਬ ਦਾ ਹੈ ਦਿਨ ਆ, ਹੋਲੇ ਮਹੱਲੇ ਤੇ ਸੰਗਤਾਂ ਗਈਆਂ ਤੇ ਇਹਨਾਂ ਨੇ ਪਿੱਛੋਂ ਪ੍ਰਸ਼ਾਸਨ ਨੂੰ ਵੇਖੋ ਜੀ ਕਿੱਦਾਂ ਛੁੱਟੀ ਵਾਲੇ ਦਿਨ ਇੱਥੇ ਭੇਜਿਆ ਆ। ਤੁਸੀਂ ਵਿਖਾਓ, ਇੱਥੇ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਆਇਆ ਸਾਰਾ ਨਾਲ ਤੋਂ BDO ਦਫ਼ਤਰ। BDO ਦਫ਼ਤਰ ਦੀ ਜੀ ਸ਼ਨੀਵਾਰ ਤੇ ਵੈਸੇ BDO ਦਫ਼ਤਰ ਛੁੱਟੀ ਹੁੰਦੀ, ਮੈਂ ਆਪ ਉੱਥੇ ਨੌਕਰੀ ਕਰਦਾ। ਅੱਜ ਤਾਂ ਪਤਾ ਨਹੀਂ ਉਹਨਾਂ ਤੋਂ ਕਿੱਦਾਂ ਟਾਈਮ ਹੋ ਗਿਆ। ਉਹਨਾਂ ਦੇ ਮੁਲਾਜ਼ਮ ਕਹਿਣ ਦਾ, ਜਿਹੜੇ ਉਹਨਾਂ ਦੇ ਮੁਲਾਜ਼ਮ, ਉਹਨਾਂ ਦਾ ਕਹਿਣ ਦਾ ਮਤਲਬ ਸਾਨੂੰ ਬਹੁਤ ਪਿੱਛੋਂ ਸਰਕਾਰ ਪ੍ਰੈਸ਼ਰ ਹੈ ਇਹਨਾਂ ਦਾ, ਸਰਪੰਚ ਸਾਹਿਬ ਦਾ, ਜਿਹੜੀ ਬੀਬੀ ਜਗਦੀਪ ਕੌਰ ਆ, ਤੇ ਬਹੁਤ ਇਹ ਧੱਕਾ ਕਰ ਰਹੇ। ਨਿੰਦਣਯੋਗ ਗੱਲ ਆ ਇਹ, ਚੰਗੀ ਗੱਲ ਨਹੀਂ ਆ। ਇੱਕ ਵੋਟਾਂ ਦੇ ਕੰਮ ਨੂੰ ਇੱਦਾਂ ਜੋੜਿਆ ਜਾਵੇ। ਪਹਿਲਾਂ ਇਹਦੋਂ ਕਿੰਨੀਆਂ ਪੰਚਾਇਤਾਂ ਆਈਆਂ, ਕਿੰਨੇ ਚਿਰ ਦੀਆਂ 70 ਸਾਲ ਜਿਉਂ ਦੇਸ਼ ਆਜ਼ਾਦ ਆ, 47 ਤੋਂ ਬਾਅਦ ਆ ਕਿੰਨੀਆਂ ਇਹ ਪੰਚਾਇਤਾਂ ਆਈਆਂ। ਇਹ ਸਾਡੇ ਦਾਦਾ ਜੀ, ਸਾਡੇ ਪੜਦਾਦਾ ਜੀ ਉਦੋਂ ਦੇ ਆ। ਇੱਥੇ ਪੂਰਾ ਨਗਰ ਕਿਸੇ ਤੋਂ ਵੀ ਤੁਸੀਂ ਪੁੱਛੋਗੇ ਨਾ, ਇਹ ਤੁਹਾਨੂੰ ਆਪਣੇ ਆਪ ਦੱਸ ਦੇਣਗੇ। ਰੂੜੀ ਤੁਹਾਨੂੰ ਆਹ ਵੇਖੋ, ਇਹਦੇ ਪਰਲੇ ਬੰਨੇ ਟੱਪ ਮਾਰੋਗੇ ਨਾ, ਇਹ 50 ਸਾਲ ਰੂੜੀ ਪੁਰਾਣੀ, ਲਿਫਾਫੇ, ਪੁਰਾਣੀਆਂ ਚੀਜ਼ਾਂ ਚੋਂ ਮਿਲਣਗੀਆਂ।
ਕੀ ਮੰਗ ਕੀ ਕਰਦੇ ਜੀ?
ਮੰਗ ਇਹ ਕਰਦੇ ਵੀ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਵਾ। ਇਹ 'ਚ ਪਾਰਟੀ ਬਾਜੀ ਵਾਲਾ ਇਹੋ ਜਿਹਾ ਕੰਮ ਉੱਪਰ ਉੱਠ ਕੇ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਆਂਦੇ ਤੇ ਬਹੁਤ ਆ ਵੀ ਅਸੀਂ ਵੀ ਪਾਰਟੀ ਬਾਜੀ ਨਹੀਂ ਕਰਦੇ, ਉੱਪਰ ਉੱਠ ਕੇ ਜਿਹੜੇ ਕੰਮ ਕਰਨ ਵਾਲੇ ਆ ਮੇਨ ਉਹ ਕੰਮ ਕੀਤੇ ਜਾਣ। ਆਹ ਕਿਹੜਾ ਇੱਕ ਜ਼ਮੀਨ ਖਰੀਦੀ, ਸਾਡੇ ਕੋਲ ਕਾਗਜ਼ ਸਟੇ ਲਿਆ, ਮਤੇ ਪਏ ਪਿਛਲੀਆਂ ਪੰਚਾਇਤਾਂ ਦੇ ਸਾਡੇ ਕੋਲ ਪਏ ਆ, ਅਸੀਂ ਪੇਸ਼ ਕਰਾਂਗੇ। ਇਹ ਬਿਲਕੁਲ ਧੱਕਾ ਹੋ ਰਿਹਾ, ਧੱਕਾ ਹੋਣ ਨਹੀਂ ਦਿੱਤਾ ਜਾਊਗਾ, ਜੋ ਵੀ ਜੇ ਕਿਸੇ ਹਾਲਤ 'ਚ ਨਹੀਂ ਹੋਣ ਦਿੱਤਾ ਜਾਊਗਾ। ਸਾਡਾ ਕਾਗਜ਼ ਤੇ ਸਾਡੀ ਤੇ ਗੱਲ ਸੁਣਨ ਨੂੰ ਤਿਆਰ ਨਹੀਂ। ਮਤਲਬ ਵੀ ਜਿਹੜੀ ਨਵੀਂ ਸਰਕਾਰ ਬਣਾਈ ਸੀ ਆਪਾਂ ਇਹ ਕਰਕੇ ਬਣਾਈ ਸੀ ਨਾ ਵੀ ਨਵੀਂ ਸਰਕਾਰ ਦਾ ਮਤਲਬ ਇਹ ਵੀ ਇਨਸਾਫ ਮਿਲੇ, ਤੰਗ ਹੋ ਕੇ ਦੁਨੀਆ ਤੋਂ ਬਣਾਈ ਸੀ, ਆਹ ਇਨਸਾਫ ਸਾਨੂੰ ਮਿਲ ਰਿਹਾ। ਤੁਸੀਂ ਵੀ ਸਾਡੇ ਕਾਗਜ਼ ਵੇਖਣ ਨੂੰ ਕੋਈ ਤਿਆਰ ਨਹੀਂ ਆ। ਇਹ ਤੁਸੀਂ ਵੇਖੋ ਇੰਨੀਆਂ ਚੀਜ਼ਾਂ, ਕਿੰਨਾ ਧੱਕਾ, ਸ਼ਰੇਆਮ ਧੱਕਾ ਹੋ ਰਿਹਾ। ਕਹਿੰਦੇ ਸਾਨੂੰ ਪਿੱਛੋਂ ਬਹੁਤ ਪ੍ਰੈਸ਼ਰ ਹੈ। ਅਸੀਂ ਜਦੋਂ ਗੱਲ ਕਰਦੇ ਆ ਨਾ, ਮੈਂ ਖੁਦ ਹੀ ਬਲਾਕ ਦੇ ਲਾਗੇ ਡਿਊਟੀ ਕਰਦਾ, ਬੈਂਕ ਦੇ ਵਿੱਚ ਆ, ਕਹਿੰਦੇ ਵੀ ਸਾਨੂੰ ਪਿੱਛੋਂ ਬਹੁਤ ਪ੍ਰੈਸ਼ਰ ਆ। ਠੀਕ ਹੈ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੈਂ ਰਾਣਾ ਗੁਰਜੀਤ ਸਿੰਘ, ਇਹ ਸਾਬਕਾ ਸਰਪੰਚ ਹਾਂ ਜੀ ਮੈਂ ਪਿੰਡ ਵਰਵਾਲ ਬਾਵਿਆਂ ਤੋਂ।
ਸਰਪੰਚ ਸਾਹਿਬ ਜੀ, ਕੀ ਮਾਮਲਾ ਜਗ੍ਹਾ ਦਾ ਜਿਹੜਾ ਅੱਜ ਪ੍ਰਸ਼ਾਸਨ ਆਇਆ ਸੀਗਾ ਜੀ?
ਇਹ ਮਾਮਲਾ ਇਹ ਹੈ ਜੀ ਕਿ ਇਹ ਸਾਡਾ ਪਿੰਡ ਦਾ ਪਰਿਵਾਰ ਹੈਗਾ ਵਾ, ਮਨਜੀਤ ਸਿੰਘ ਜਿਹੜਾ ਫੌਜ 'ਚ ਰਿਟਾਇਰਡ ਹੋ ਕੇ ਆਇਆ, ਇਹਨਾਂ ਦੇ ਪਰਿਵਾਰ ਹੈਗਾ, ਇਹਨਾਂ ਦੀ ਜਗ੍ਹਾ ਹੈਗੀ ਆ। ਕੋਈ ਜਿਉਂ ਪਾਕਿਸਤਾਨ ਤੋਂ ਅੱਗੇ ਬੈਠੇ ਉਦੋਂ ਤੋਂ ਸਾਰਾ ਪਿੰਡ ਜਾਣਦਾ ਕਿ ਇਹਨਾਂ ਦੀ ਜਗ੍ਹਾ ਫਿਰ ਵਲੀ ਹੋਈ ਜਗ੍ਹਾ ਵਾ, ਪਿੱਛੇ ਮਕਾਨ ਪਿਆ ਵਾ, ਅੱਗੇ ਜਿਹੜੀ ਜਗ੍ਹਾ ਇਹ ਖਰੀਦੀ ਆ, ਤੀਸਰੀ ਥਾਂ 'ਤੇ ਜਗ੍ਹਾ ਵੇਚੀ ਆ, ਸਟਾਮਾਂ 'ਤੇ ਲਿਖਤ ਹੋਈਆਂ ਵਾ। ਤੇ ਜਿਹੜੀ ਪੰਚਾਇਤ ਵਾ ਉਹ ਕੁਝ ਮਤਲਬ ਕਿ ਕਬਜ਼ਾ ਕਰਨ ਦੀ ਨੀਅਤ ਨਾਲ ਕਾਫੀ ਦਿਨਾਂ ਦਾ ਇਹ ਚੱਲ ਰਿਹਾ ਸੀਗਾ ਵੀ ਅਸੀਂ ਕਬਜ਼ਾ ਕਰਨਾ ਇਹ ਥਾਂ 'ਤੇ ਪੰਚਾਇਤ ਦਾ, ਆਪਣੇ ਬੰਦੇ ਨੂੰ ਕਰਾਉਣ ਡੇ ਹੈਗੇ ਕੁਝ। ਫਿਰ ਉਸ ਚੀਜ਼ ਨੂੰ ਇਹਨਾਂ ਨੇ ਇੰਨਾ ਜ਼ਿਆਦਾ ਕਰਤਾ ਕਿ ਪਿੱਛੋਂ ਆਉਂਦੇ ਇੰਨਾ ਪ੍ਰੈਸ਼ਰ ਸਾਡੇ ਉੱਤੇ ਆ ਕਿ ਅੱਜ ਪੁਲਿਸ ਨਾਲ ਸਾਡੀ ਫੋਰਸ ਲੈ ਗਏ ਤੇ ਨਾਲ BDO ਸਾਹਿਬ ਆਏ ਆ। ਹੈ ਵੀ ਛੁੱਟੀ ਅੱਜ ਵੀ ਅੱਜ ਸ਼ਨੀਵਾਰ ਤੇ ਵੈਸੇ ਛੁੱਟੀ ਬਲਾਕ 'ਚ ਹੁੰਦੀ ਆ। ਆਣ ਕੇ ਤੇ ਉਹ ਇੱਕ ਡੇਢ ਘੰਟਾ ਹੋ ਗਿਆ ਤੇ ਖੜ੍ਹਿਆਂ ਨੂੰ, ਤੇ ਨਾਲ JCB ਮਸ਼ੀਨਾਂ ਤੇ ਟਰਾਲੀਆਂ ਦੇ ਜਿਹੜੇ ਕਹਿ ਰਹੇ ਵੇਟ ਕਰ ਰਹੇ ਸੀਗੇ ਵੀ ਆ ਕੇ ਤੇ ਅਸੀਂ ਸਾਰਾ ਕੰਧਾਂ ਵਗੈਰਾ ਸਾਰੀਆਂ ਢਾਉਣੀਆਂ, ਕਿਉਂਕਿ ਇਹ ਕੰਧਾਂ 20 ਸਾਲ ਪੁਰਾਣੀਆਂ ਕੰਧਾਂ ਹੋਈਆਂ, ਗੇਟ ਲੱਗਾ ਵਾ, ਸਾਰਾ ਸਮਾਨ ਵਿੱਚ ਪਿਆ ਹੋਇਆ ਵਾ ਤੇ ਨਾ ਹੀ ਸਾਡੇ ਪੇਪਰ ਵੇਖਣ ਨੂੰ ਤਿਆਰ ਹੁੰਦੇ ਕਿ ਅਸੀਂ ਸਟੇਅ ਦਿਖਾਉਂਦੇ, ਨਾ ਸਟੇਅ ਨੂੰ ਵੇਖਦੇ ਆ ਤੇ ਨਾ ਹੀ ਸਟਾਮ ਅਸੀਂ ਦਿਖਾਏ ਜਿਹੜੇ ਵੀ ਜਗ੍ਹਾ ਮੁੱਲ ਖਰੀਦੀ ਆ, ਨਾ ਹੀ ਉਹ ਦੇਖਦੇ ਆ।
ਸਰਪੰਚ ਸਾਹਿਬ ਜੀ, ਕਿਸ ਤਰ੍ਹਾਂ ਦੇਖਦੇ ਹੋ ਜੇ ਕਬਜ਼ਾ ਦਿਵਾਉਣ ਆਏ ਸੀ, ਜਦੋਂ ਮੀਡੀਆ ਆਇਆ ਉਹਨੂੰ ਭੱਜ ਗਏ ਜੀ?
ਹਾਂਜੀ, ਉਹ ਤੇ ਦੇਖ ਕੇ ਸਾਰਿਆਂ ਦੇਖ ਹੀ ਲਿਆ ਕਿ ਜਦੋਂ ਮੀਡੀਆ ਆਇਆ ਸਾਰੇ ਭੱਜ ਗਏ। ਮੈਨੂੰ ਤੇ ਇਹ ਨਹੀਂ ਸਮਝ ਇਹ ਗੱਲ ਦੀ ਆਈ ਕਿ ਜੇ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਦੱਸੋ, ਪੰਚਾਇਤ ਦਿਖਾਵੇ ਵੀ ਤੁਹਾਡੇ ਕੋਲ ਕੋਈ ਮਾਲਕੀ ਦਾ ਸਬੂਤ ਕੋਈ ਹੈਗਾ ਤੁਹਾਡੇ ਕੋਲ, ਪੰਚਾਇਤ ਦਿਖਾਵੇ ਵੀ ਹਾਂਜੀ ਆਹ ਨੰਬਰ ਜਾਂ ਕੁਛ ਵੀ ਸਾਡੇ ਕੋਲ ਮਾਲਕੀ ਹੈਗੀ ਆ। 10 ਸਾਲ ਮੈਂ ਸਰਪੰਚ ਲੱਗ ਰਿਹਾ 13 ਤੋਂ ਲੈ ਕੇ ਤੇ ਆ ਆਪਣੇ 23 ਤੱਕ, ਤੇ ਚਾਚਾ ਜੀ ਸਰਦਾਰ ਪਰਮਜੀਤ ਸਿੰਘ ਇਹ ਬਲਾਕ ਸੰਮਤੀ ਮੈਂਬਰ ਰਹੇ ਆ, 5 ਸਾਲ ਸਰਪੰਚ ਰਹੇ ਆ, ਆ ਖੜੇ ਸਾਹਮਣੇ।
ਤੇ ਲਾਗੇ ਸਰਦਾਰ ਸੁਖਦੇਵ ਸਿੰਘ ਸਾਬਕਾ ਸਰਪੰਚ ਆ ਜੀ, ਇਹ ਖੜੇ ਆ, 5 ਸਾਲ ਇਹ ਸਰਪੰਚ ਰਹੇ ਆ। ਇੰਨੇ ਸਾਲ 20 ਸਾਲ ਦੀ ਸਰਪੰਚ ਟਾਈਮ ਦਾ ਤੇ ਅਸੀਂ ਖੜੇ ਤਿੰਨੇ ਸਾਬਕਾ ਸਰਪੰਚ। ਸਾਨੂੰ ਤੇ ਜਗ੍ਹਾ ਇੱਥੇ ਪੂਰੇ ਰਿਕਾਰਡ ਦੇ ਵਿੱਚ ਜਿਹੜਾ ਵਾ ਕਿ ਅਸੀਂ ਨਹੀਂ ਜਾਣਦੇ ਵੀ ਇੱਕ ਆੜਾ ਮਰਲਾ ਵੀ ਇੱਥੇ ਹੈਗਾ ਜਗ੍ਹਾ ਦਾ ਹੈਗਾ। ਅਸੀਂ ਮਤਾ ਵੀ ਪਾਇਆ ਵੀ ਸਾਡਾ ਇੱਥੇ ਕੋਈ ਜਗ੍ਹਾ 'ਚ ਕੋਈ ਲੈਣ ਦੇਣ ਨਹੀਂ ਹੈਗਾ।
ਕੀ ਲੱਗਦਾ ਧੱਕੇਸ਼ਾਹੀ ਹੋ ਰਹੀ ਹੈ?
ਬਹੁਤ ਜ਼ਿਆਦੀ, ਮਤਲਬ ਕਿ ਕੋਈ ਗੱਲ ਸੋਚਣ ਤੋਂ ਬਾਹਰ ਹੋ ਗਈ। ਮੈਂ ਨਹੀਂ ਕਦੀ ਸੋਚਿਆ ਵੀ ਜਾਂ ਅੱਜ ਆਂਦੇ ਮੌਕਾ ਦੇਖਣ ਆਉਣਾ ਵਾ, ਤੇ ਉਹ ਜਦੋਂ ਇੱਥੇ ਆਏ ਉਹ ਕਹਿੰਦੇ ਵੀ ਅਸੀਂ ਤੇ ਜੇਸੀਬੀ ਮਸ਼ੀਨਾਂ ਟਰਾਲੀਆਂ ਮੰਗਾਈਆਂ ਤੇ ਵੇਟ ਕਰ ਰਹੇ ਆ ਤੇ ਅਸੀਂ ਇਹ ਸਾਰਾ ਜਿੱਦਾਂ ਕੰਧਾਂ ਢਾਹ ਕੇ ਚੁੱਕ ਕੇ ਲੈ ਜਾਣੀਆਂ ਹੈਗੀਆਂ। ਤੇ ਹੁਣ ਜਦੋਂ ਮੀਡੀਆ ਨੂੰ ਬੁਲਾਇਆ ਗਿਆ ਵਾ ਤੇ ਹੁਣ ਤੁਹਾਡੇ ਸਾਹਮਣੇ ਤੁਸੀਂ ਆਏ ਤਾਂ ਤੁਹਾਨੂੰ ਦੇਖ ਕੇ ਤੇ ਹੁਣ ਉਸੇ ਵੇਲੇ ਨਿਕਲ ਚਲੇ ਗਏ ਆ। ਤੇ ਇਹ ਹੈ ਕਿ ਬਹੁਤ ਮੰਦਭਾਗੀ ਗੱਲ ਵਾ, ਜਿਹੜੇ ਕੰਮ ਕਰਨ ਵਾਲੇ ਪੰਚਾਇਤ ਉਹ ਆਪਣੇ ਕਰੇ ਤੇ ਆ ਕੇ ਨਿੱਜੀ ਵੋਟਾਂ ਦੀ ਰੰਜਿਸ਼ ਕਰਕੇ ਇਹਨਾਂ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਕਿ ਜਾਂ ਵੋਟ ਕਿਸੇ ਨੇ ਪਾਤੀ ਜਾਂ ਨਹੀਂ ਪਾਤੀ, ਜਦੋਂ ਤੁਸੀਂ ਬਣ ਗਏ ਜੇ ਤੇ ਇਹੋ ਜਿਹੀ ਗੱਲਾਂ ਜਿਹੜੀਆਂ ਬਹੁਤ ਸ਼ਰਮਨਾਕ ਜਿਹੜੀਆਂ ਬਾਅਦ 'ਚ ਬੰਦਾ ਕਰਦਾ ਕਿ ਕਿਸੇ ਦਾ ਚਾਰ ਦੀਵਾਰੀ ਕੀਤੀ ਕੰਧਾਂ ਉਹਨੂੰ ਜੇ ਲਿਆ ਕੇ ਤੇ ਪ੍ਰੈਸ਼ਰ ਨਾਲ ਢਾਇਆ ਜਾਵੇ ਜਾਂ ਆਪਣਾ ਕੋਈ ਰਿਕਾਰਡ ਵਗੈਰਾ ਦਿਖਾਇਆ ਜਾਵੇ। ਪਹਿਲੀ ਗੱਲ ਤੇ ਜੇ ਇਹਨਾਂ ਦੀ ਜਗ੍ਹਾ ਪੰਚਾਇਤ ਦੀ, ਫਿਰ ਤੇ ਜੇ ਜਗ੍ਹਾ ਵਲੀ ਆ 15 ਸਾਲ ਪੁਰਾਣੀ, ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਵਾ। ਇਕੱਲਾ ਢਾਉਣਾ ਨਹੀਂ ਚਾਹੀਦਾ, ਢਾਉਣ ਤੋਂ ਪਹਿਲਾਂ ਪਰਚਾ ਦਰਜ ਹੋਣਾ ਵਾ। ਚਿੱਠੀ ਵੀਡੀਓ ਕੱਢੇ ਐਸਓ ਸਾਹਿਬ ਨੂੰ ਵੀ ਲੈਟਰ ਕੱਢੇ ਕਿ ਆਹ ਬੰਦੇ ਨੇ ਨਾਲ ਲਾਉਣ ਰਿਕਾਰਡ ਕੇ ਆਹ ਵੇਖੋ ਪੰਚਾਇਤ ਦੇ ਨਾਲ ਬੋਲ ਰਹੀ ਜਗ੍ਹਾ ਨਾ, ਫਿਰ ਪਰਚਾ ਦਰਜ ਹੋਵੇ ਤਾਂ ਫਿਰ ਕਾਰਵਾਈ। ਇਹ ਨਹੀਂ ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ, ਤੇ ਸਿੱਧੀਆਂ ਮਸ਼ੀਨਾਂ ਲੈ ਕੇ ਆ ਕੇ ਢਾਉਣ ਲੱਗ ਪਏ ਆ ਕੇ। ਬਹੁਤ ਵਧੀਆ ਜੀ ਕੋਰਟ ਦਾ ਮਿਲਿਆ ਆ ਆਹ ਜਗ੍ਹਾ।
ਜਿਹੜੇ ਪਹਿਲੇ ਤੇਰੇ ਕੋਲ ਲਈ ਆ, ਆਹ ਰਣਜੀਤ ਸਿੰਘ ਨੇ ਵੇਚੀ।
ਪਹਿਲਾਂ ਰਣਜੀਤ ਸਿੰਘ ਨੇ ਵੇਚੀ ਹੈ ਜੀ।
ਹਰਜਿੰਦਰ ਸਿੰਘ ਨੂੰ।
ਹਰਜਿੰਦਰ ਸਿੰਘ ਨੂੰ, ਤੇ ਮੁੜ ਕੇ ਹਰਜਿੰਦਰ ਸਿੰਘ ਤੋਂ ਬਾਅਦ ਚ
ਹਰਜਿੰਦਰ ਸਿੰਘ ਨੇ ਵੇਚੀ, ਮੁੜ ਕੇ ਸਰਜੀਤ ਸਿੰਘ ਨੂੰ।
ਜੀ, ਕੀ ਲੱਗਦਾ ਵੀ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰ ਰਹੀ ਹੈ?
ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ, ਕੋਰਟ ਦੇ ਹੁਕਮਾਂ ਦੇ ਉਹਨਾਂ ਨੇ ਦੇਖਿਆ ਤੱਕ ਨਹੀਂ। ਅਸੀਂ ਗਾਂਹ ਲਵਿਆ ਕੋਈ ਵੇਖੋ ਸਟੇ ਵੇਖੋ, ਆਂਦੇ ਸਾਡੇ ਤੇ ਪ੍ਰੈਸ਼ਰ ਬਹੁਤ ਆ। ਸਟੇ ਦੇ ਕਾਗਜ਼ ਨੂੰ ਹੱਥ ਨਾਲ ਪਤਾ ਸਟੇ ਹੋਇਆ ਵਾ, ਹੱਥ ਨਾਲ ਕਹਿੰਦੇ ਨਹੀਂ ਕੋਈ ਗੱਲ ਨਹੀਂ, ਸਾਡੇ ਤੇ ਪ੍ਰੈਸ਼ਰ ਬਹੁਤ ਜ਼ਿਆਦਾ।
ਹਾਂਜੀ ਭੈਣ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ, ਕਿਹੜਾ ਅਹੁਦਾ ਤੁਹਾਡਾ?
ਮੈਂ ਸਰਪੰਚ ਜਗਦੀਪ ਕੌਰ ਵੈਰੋਵਾਲ ਬਾਵਿਆਂ।
ਕੀ ਮਾਮਲਾ ਜਿਹੜਾ ਥਾਂ ਦੇ ਡਿਸਪਿਊਟ ਨੂੰ ਲੈ ਕੇ, ਕੀ ਗੱਲਬਾਤ ਹੈ ਜਿਹੜੀ ਅੱਜ ਪ੍ਰਸ਼ਾਸਨ ਵੀ ਆਇਆ ਸੀ ਇੱਥੇ ਜਿਹੜਾ ਕਬਜ਼ਾ ਲੈਣ?
ਵੀਰ ਜੀ, ਉਹ ਸ਼ਾਮਲਾਟ ਜਗ੍ਹਾ, ਉਹਨਾਂ ਨੇ ਕਾਫੀ ਸਾਲ ਤੋਂ ਉੱਥੇ ਕਬਜ਼ਾ ਕੀਤਾ ਹੋਇਆ ਤੇ ਉੱਥੇ ਸਾਡੀ ਪੰਚਾਇਤ ਵੱਲੋਂ ਇਹੀ ਆ ਕਿ ਅਸੀਂ ਉਹਨਾਂ ਕੋਲੋਂ ਜਗ੍ਹਾ ਲੈ ਕੇ, ਪੰਚਾਇਤੀ ਜਗ੍ਹਾ ਉਹ ਲੈ ਕੇ ਤੇ ਸਕੂਲੀ ਬੱਚਿਆਂ ਵਾਸਤੇ ਉੱਥੇ ਕੁਛ ਨਾ ਕੁਛ ਕਰੀਏ, ਤਾਂ ਜੋ ਉੱਥੇ ਰੋਜ਼ 10-12 ਵੈਨ ਆਉਂਦੀਆਂ ਸਕੂਲ ਦੀਆਂ ਤੇ ਉਹ ਇੱਕ ਬੱਚੇ ਜਿਹੜੇ ਆ ਉੱਥੇ ਸਾਈਡ 'ਤੇ ਖੜ੍ਹੇ ਹੋ ਕੇ ਆਪਣੀ ਵੈਨ ਦੀ ਉਡੀਕ ਕਰ ਸਕਦੇ ਆ।
ਤੁਹਾਡੇ ਪਤੀ ਤੇ ਐਲੀਗੇਸ਼ਨ ਲਾ ਰਹੇ ਆ ਕਿ ਉਹ ਧੱਕਾ ਕਰਵਾ ਰਿਹਾ, ਕੀ ਕਹਿਣਾ ਚਾਹੋਗੇ?
ਨਹੀਂ ਵੀਰ ਜੀ, ਉਹਨਾਂ ਦਾ ਵਿੱਚ ਕੋਈ ਰੋਲ ਨਹੀਂ ਹੈ, ਸਿਰਫ ਸਾਡੀ ਪੰਚਾਇਤ ਦਾ ਹੀ ਰੋਲ ਆ। ਉਹ ਤੇ ਆਪ ਸੋਸ਼ਲ ਵਰਕਰ ਆ, ਆਰਮੀ ਤੋਂ ਰਿਟਾਇਰ ਆ, ਉਹ ਆਪਣੇ ਕੰਮਕਾਰ 'ਚ ਵਿਅਸਤ ਆ, ਉਹਨਾਂ ਦਾ ਕੋਈ ਰੋਲ ਨਹੀਂ ਹੈਗਾ। ਉਹ ਇੱਕ ਨਜਾਇਜ਼ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ 'ਤੇ ਝੂਠੇ ਪਰਚੇ ਕਰਵਾ ਰਹੇ ਆ।
ਬਾਵਾ ਵਿਖੇ ਜਿਹੜਾ ਜਗ੍ਹਾ ਨੂੰ ਲੈ ਕੇ ਇੱਕ ਵਿਵਾਦ ਸੀ, ਤਾਂ ਅੱਜ ਉੱਥੇ ਪ੍ਰਸ਼ਾਸਨ ਵੀ ਆਇਆ ਸੀ ਕਬਜ਼ਾ ਲੈਣ ਵਾਸਤੇ, ਤੁਸੀਂ ਵੀ ਗਿਆ ਸੀ, ਪੁਲਿਸ ਪਾਰਟੀ ਵੀ। ਸਰ, ਕੀ ਮਾਮਲਾ ਤੇ ਕੀ ਗੱਲਬਾਤ ਆ?
ਸਰ, ਬਲਾਕ ਵੱਲੋਂ ਬਲਾਕ ਅਫਸਰ ਆਏ ਸੀ ਜੀ ਕਿ ਪੰਚਾਇਤ ਦੀ ਜਗ੍ਹਾ 'ਤੇ ਇਹਨਾਂ ਨੇ ਕੰਧ ਕੀਤੀ ਹੈ ਜੀ। ਅਸੀਂ ਬਤੌਰ ਪ੍ਰੋਟੈਕਸ਼ਨ ਗਏ ਹਾਂ ਜੀ, ਸਾਨੂੰ ਬਲਾਕ ਵੱਲੋਂ ਚਿੱਠੀ ਆਈ ਪ੍ਰੋਟੈਕਸ਼ਨ ਵਾਸਤੇ ਜੀ। ਅਤੇ ਉੱਥੇ ਜਾ ਕੇ ਬਲਾਕ ਅਫਸਰਾਂ ਨੂੰ ਉਹਨਾਂ ਨੇ ਆਪਣੇ ਕਾਗਜ਼ ਪੱਤਰ ਦਿਖਾਏ ਜੀ ਅਤੇ ਬਲਾਕ ਅਫਸਰ ਜਿਹੜਾ ਮੁੜ ਕੇ ਉਹਨਾਂ ਨੂੰ ਨੋਟਿਸ ਦੇ ਕੇ ਅਤੇ ਚਲਾ ਗਿਆ ਜੀ।
ਸਰ, ਇਹ 'ਚ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਪਰਿਵਾਰ ਆ ਜਿਨ੍ਹਾਂ ਦਾ ਕਬਜ਼ਾ ਵਾ, ਉਹਨਾਂ ਕੋਲ ਸਟੇ ਵੀ ਹੈਗਾ ਕੋਈ ਅਦਾਲਤ ਦਾ ਕੋਈ?
ਇਹਦੇ ਬਾਰੇ ਤਾਂ ਬਲਾਕ ਅਫਸਰ ਦੱਸ ਸਕਦਾ ਜੀ।
ਜੀ।
ਅਸੀਂ ਬਤੌਰ ਪ੍ਰੋਟੈਕਸ਼ਨ ਗਏ ਹਾਂ ਜੀ।
Thank you.
ਚਲੋ ਜੀ।